ਧਰਮਾਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਰੋਜ਼ਗਾਰ ਦੀ ਗੱਲ ਕਰਦੇ ਹਾਂ, ਬਿਜਲੀ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ। ਚਾਹੇ ਉਹ ਪੀਣ ਵਾਲਾ ਪਾਣੀ ਹੋਵੇ, ਚਾਹੇ ਖੇਤਾਂ ਦੀਆਂ ਨਹਿਰੀ ਪਾਣੀ ਹੋਵੇ, ਚਾਹੇ ਪਿੰਡਾਂ ਦੇ ਟੋਭਿਆਂ ਦਾ ਖਰਾਬ ਪਾਣੀ ਹੋਵੇ, ਉਹਨੂੰ ਠੀਕ ਕਰਕੇ ਟੋਭਿਆਂ ਦੀ ਸਫਾਈ ਕਰਨ ਦੀ ਗੱਲ ਹੋਵੇ। ਅਸੀਂ ਚਾਹੁੰਦੇ ਹਾਂ ਕਿ ਉਹ ਮਸਲੇ ਜਿਹੜੇ 70 ਸਾਲ ਤੋਂ ਖੜੇ ਨੇ, ਉਲਝੇ ਪਏ ਨੇ, ਉਹ ਠੀਕ ਰਹਿਣ, ਉਹ ਠੀਕ ਹੋ ਜਾਣ। ਤੇ ਨਹੀਂ ਤਾਂ ਲੀਡਰ ਆਉਂਦੇ ਨੇ, ਜਾਂਦੇ ਨੇ, ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਕੋਈ ਫਾਇਦਾ ਨਹੀਂ। ਸੋ ਸੰਜੀਵ ਅਰੋੜਾ ਜੀ ਬਾਰੇ ਤੁਹਾਨੂੰ ਦੱਸ ਚੁੱਕਿਆ ਸਾਰਾ ਕੁਝ ਕਿ ਉਹ ਖੁਦ ਕੰਮਾਂ ਦੀ ਰਾਜਨੀਤੀ ਕਰਦੇ ਆ। ਹਾਲਾਂਕਿ ਰਾਜ ਸਭਾ ਮੈਂਬਰ ਵਾਸਤੇ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਉਹ ਪਬਲਿਕ 'ਚ ਜਾਵੇ, ਕਿਉਂਕਿ ਉਹਨਾਂ ਨੂੰ ਤਾਂ ਐਮਐਲਏ ਦੀਆਂ ਵੋਟਾਂ ਪੈਂਦੀਆਂ ਹੁੰਦੀਆਂ ਨੇ। ਸੋ ਪਰ ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ ਹੋ ਕੇ ਵੀ ਲੋਕਾਂ 'ਚ ਹੀ ਰਹਿੰਦੇ ਆ, ਪਹਿਲਾਂ ਤੋਂ ਵੀ ਲੋਕਾਂ 'ਚ ਰਹਿੰਦੇ ਆ। ਸੋ ਅਸੀਂ ਉਹਨਾਂ ਨੂੰ ਫਿਰ ਕਿਹਾ ਕਿ ਲੋਕਾਂ 'ਚ ਰਹਿ ਕੇ ਜੇ ਤੁਹਾਨੂੰ ਸਕੂਨ ਮਿਲਦਾ ਤਾਂ ਤੁਸੀਂ ਲੋਕਾਂ ਵਾਲੇ ਪਾਸੇ ਚਲੇ ਜਾਓ, ਤਾਂ ਜ਼ਰੂਰ ਤੁਹਾਨੂੰ ਹੋਰ ਵੀ ਵੱਧ ਕੰਮ ਕਰਨ ਦਾ ਮੌਕਾ ਮਿਲੂਗਾ। ਤਾਂ ਮੇਰੇ ਨਾਲ ਜਦੋਂ ਉਹ ਵਿਧਾਨ ਸਭਾ ਚ ਆਉਣਗੇ, ਇਹ ਅਸੀਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੇ ਹਾਂ ਲੁਧਿਆਣਾ ਪੱਛਮੀ ਦੇ ਸਾਰੇ ਵਸਨੀਕਾਂ ਨੂੰ ਕਿ 19 ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਉਣਾ ਤੁਹਾਡੀ ਜ਼ਿੰਮੇਵਾਰੀ, ਵਿਧਾਨ ਸਭਾ ਤੋਂ ਮੰਤਰੀ ਮੰਡਲ ਤੱਕ ਦੀਆਂ ਪੌੜੀਆਂ ਚੜਾਉਣ ਦਾ ਜ਼ਿੰਮੇਵਾਰੀ ਜਿਹੜੀ ਹੈ ਉਹ ਸਾਡੀ ਹੈ, ਤਾਂ ਕਿ ਤੁਹਾਡੇ ਕੰਮ ਖੁੱਲ੍ਹ ਕੇ ਹੋ ਸਕਣ, ਤੁਹਾਡੇ ਸਕੂਲ ਬਣ ਸਕਣ ਇਲਾਕੇ 'ਚ, ਹਸਪਤਾਲ ਠੀਕ ਹੋ ਜਾਣ, ਹੋਰ ਵਧੀਆ ਬਣ ਜਾਣ, ਸੀਵਰੇਜ ਦਾ ਕੰਮ ਜਾਂ ਕੋਈ ਹੋਰ ਕੰਮ ਰਹਿੰਦਾ ਤਾਂ ਉਹ ਵੀ ਜਿਹੜਾ ਬਿਹਤਰ ਤਰੀਕੇ ਨਾਲ ਹੋ ਸਕੇ। ਸੋ ਮੈਂ 58 ਨੰਬਰ ਵਾਰਡ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹ ਜਿਹੜੇ 2 ਦਿਨ ਰਹਿ ਗਏ, 19 ਤਰੀਕ ਨੂੰ ਮੌਸਮ ਵੀ ਠੀਕ ਦੱਸਿਆ ਜਾ ਰਿਹਾ ਕਿਉਂਕਿ ਅੱਜ ਵੀ ਮੀਂਹ ਪਿਆ, ਕੱਲ ਨੂੰ ਵੀ ਮੌਸਮ ਠੰਡੇ ਦੀ ਪੇਸ਼ਨਗੋਈ ਕੀਤੀ ਗਈ ਹੈ ਤੇ ਪ੍ਰਮਾਤਮਾ ਵੀ ਆਪਣੇ ਨਾਲ ਹੈ। ਤੇ ਵੈਸੇ ਵੀ 192 ਤੋਂ 195 ਬੂਥ ਨੇ ਤੇ ਲੁਧਿਆਣੇ ਦੀ ਪੱਛਮੀ ਦੀ ਆਬਾਦੀ ਮੁਤਾਬਕ 700-800 ਤੋਂ ਵੱਧ ਬੰਦਾ ਇੱਕ ਬੂਥ ਤੇ ਨਹੀਂ ਆਉਣਾ। ਸੋ 700-800 ਦਾ ਮਤਲਬ ਹੋ ਗਿਆ ਵੀ 10 ਤੋਂ 15 ਮਿੰਟ ਤੁਹਾਨੂੰ ਲੱਗਣਗੇ। ਸੋ ਸਾਡੇ ਦਰਮਿਆਨ ਤੁਹਾਡੇ ਸਾਹਮਣੇ ਸਾਡਾ ਜਿਹੜੇ ਨੇ ਦੇਸ਼ ਦਾ ਨਾਮ ਕ੍ਰਿਕਟ ਦੇ ਵਿੱਚ ਰੌਸ਼ਨ ਕੀਤਾ, ਹਰਭਜਨ ਸਿੰਘ ਜੀ ਪਹੁੰਚੇ ਨੇ ਤੇ ਹਰਭਜਨ ਸਿੰਘ ਨੂੰ ਪੂਰੀ ਦੁਨੀਆ ਜਾਣਦੀ ਹੈ। ਇੱਕ ਛੋਟੇ ਜਿਹੇ ਸ਼ਹਿਰ ਜਲੰਧਰ ਚੋਂ, ਇੱਕ ਛੋਟੇ ਜਿਹੇ ਪਾਰਕ ਚੋਂ, ਇੱਕ ਗਰਾਊਂਡ ਚੋਂ ਖੜਾ ਜਿਹੜਾ ਪ੍ਰੈਕਟਿਸ ਕਰਕੇ ਉਹ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਉਣ ਵਾਲੇ ਨੇ। ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਬੱਚੇ ਨੇ, ਜਦੋਂ ਹਰਭਜਨ ਸਿੰਘ ਛੋਟਾ ਹੁੰਦਾ ਸੀ ਤਾਂ ਜਲੰਧਰ ਦੇ ਇੱਕ ਛੋਟੇ ਜਿਹੇ ਪਾਰਕ 'ਚ ਖੇਡਦਾ ਸੀ। ਜੇ ਆਪਾਂ ਹੁਣ ਉਹਨਾਂ ਬੱਚਿਆਂ ਲਈ ਵਧੀਆ ਸਟੇਡੀਅਮ, ਵਧੀਆ ਇਨਫਰਾਸਟ੍ਰਕਚਰ ਦੇ ਦਈਏ ਤਾਂ ਪੰਜਾਬ ਜਿਹੜਾ ਖੇਡਾਂ ਦੇ ਵਿੱਚ ਹਰ ਫੀਲਡ ਦੇ ਵਿੱਚ ਅੱਗੇ ਹੋ ਜਾਊਗਾ। ਸੋ ਮੈਂ ਸਾਰਿਆਂ ਦਾ ਸਵਾਗਤ ਵੀ ਕਰਦਾ, ਧੰਨਵਾਦ ਵੀ ਕਰਦਾ। 58 ਨੰਬਰ ਵਾਰਡ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ 1 ਨੰਬਰ ਦਾ ਬਟਨ ਹੈ ਤੇ 1 ਨੰਬਰ ਤੇ ਆਉਣਾ ਹੈ ਤੇ 19 ਤਰੀਕ ਨੂੰ 1 ਨੰਬਰ ਵਾਲਾ ਬਟਨ ਦਬਾ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਤੇ ਸਾਡੀ ਜ਼ਿੰਮੇਵਾਰੀ ਸ਼ੁਰੂ। ਤੁਹਾਡੇ ਕੰਮ ਕਰਾਉਣ ਦੀ, ਤੁਹਾਡੇ ਜੀਵਨ ਪੱਧਰ ਨੂੰ ਉੱਚਾ ਚੱਕਣ ਦੀ, ਤੁਹਾਡੇ ਬੱਚਿਆਂ ਨੂੰ ਉੱਚ ਪੱਧਰੀ ਸਿੱਖਿਆ ਦੇਣ ਦੀ, ਤੁਹਾਡੇ ਬਜ਼ੁਰਗਾਂ ਦੇ ਤਾਂ ਜਾਂ ਰੱਬ ਨਾ ਕਰੇ ਕੋਈ ਬਿਮਾਰੀ ਹੈ ਉਹਦਾ ਇਲਾਜ ਕਰਾਉਣ ਦੀ, ਰੋਜ਼ਗਾਰ ਦੇਣ ਦੀ, ਬਾਹਰ ਜਦੋਂ ਨਿਕਲਦੇ ਹੋ ਤਾਂ ਤੁਹਾਡੀ ਸੇਫਟੀ ਦੀ, ਸਟਰੀਟ ਲਾਈਟਾਂ ਦੀ, ਸੀਵਰੇਜ ਦੀ, ਉਹ ਜ਼ਿੰਮੇਵਾਰੀਆਂ ਸਾਡੀਆਂ ਜਿਹੜੀਆਂ ਸ਼ੁਰੂ ਹੋ ਜਾਣਗੀਆਂ। ਤੁਸੀਂ 19 ਤਰੀਕ ਨੂੰ ਆਪਣਾ ਜਿਹੜਾ ਫਰਜ਼ ਨਿਭਾ ਦਿਓ ਤੇ ਅਸੀਂ ਜਿਹੜਾ 19 ਤੋਂ ਬਾਅਦ 23 ਤਰੀਕ ਨੂੰ ਰਿਜ਼ਲਟ ਆ ਜਾਊਗਾ। 24 ਤਰੀਕ ਤੋਂ ਬਾਅਦ ਤੁਹਾਨੂੰ ਤੁਹਾਡੇ ਹਲਕੇ ਦੀ ਨੁਹਾਰ ਬਦਲਣੀ ਸ਼ੁਰੂ ਜਿਹੜੀ ਹੈ ਤੁਸੀਂ ਦੇਖੋਗੇ ਤਾਂ ਤੁਹਾਨੂੰ ਬਦਲਦੇ ਰੰਗ ਜਿਹੜੇ ਨੇ ਉਹ ਦਿਖਣ ਲੱਗ ਜਾਣਗੇ। ਸੋ ਮੈਂ ਇੱਕ ਵਾਰੀ ਫੇਰ, ਮੈਂ ਆਪ ਖੁਦ ਆਉਣਾ ਸੀ ਪਰ ਤੁਸੀਂ ਮੇਰੀ ਆਵਾਜ਼ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਜ਼ੁਕਾਮ ਵਗੈਰਾ ਤੇ ਖੰਘ ਵਗੈਰਾ ਤੇ ਗਲੇ ਦਾ ਬੁਖਾਰ ਦੀ ਪ੍ਰੋਬਲਮ ਹੈ ਤੇ ਮੈਂ ਕੱਲ ਨੂੰ ਸ਼ਾਇਦ ਮੈਂ ਜੁਆਇਨ ਕਰ ਲੂੰਗਾ 2 ਦਿਨ ਲਈ। ਫੇਰ ਜਿਹੜਾ ਇਲੈਕਸ਼ਨ ਕੈਂਪੇਨ ਦੀ ਜ਼ਿੰਮੇਵਾਰੀ ਜਿਹੜੀ ਮੇਰੀ ਲੱਗੀ ਹੈ ਤੇ ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ ਗਰਮੀ ਦੇ ਬਾਵਜੂਦ ਸਾਡੇ ਲਈ ਸ਼ੁਭ ਸੰਕੇਤ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਬਾਹਰ ਨਿਕਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ, ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ। ਆਪਾਂ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਵਾਂਗੇ। ਕੈਲੀਫੋਰਨੀਆ, ਲੰਡਨ ਬਣਾਉਣ ਦੀ ਕੋਈ ਲੋੜ ਨਹੀਂ, ਸਾਨੂੰ ਤਾਂ ਸਾਡਾ ਪੰਜਾਬ ਹੀ ਮਿਲ ਜੇ ਦੁਬਾਰਾ, ਜਿਹੜਾ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਪੁਰਾਣੀਆਂ ਸਰਕਾਰਾਂ ਨੇ। ਆ ਜਿਹੜੇ ਹੋਰ ਵੀ ਵੋਟਾਂ ਮੰਗਦੇ ਫਿਰਦੇ ਆ, ਉਹ ਪਹਿਲਾਂ ਆਪਾਂ ਬਣਾ ਕੇ ਦੇਖਿਆ, ਉਹਨਾਂ ਨੂੰ ਪਹਿਲਾਂ ਆਪਾਂ ਜਿਤਾ ਕੇ ਦੇਖਿਆ, ਮੰਤਰੀ ਵੀ ਬਣ ਗਏ ਸੀ ਤੇ ਮੰਤਰੀ ਬਣ ਕੇ ਕਿਵੇਂ ਉਹ ਮਤਲਬ ਹੰਕਾਰ ਕਰਦੇ ਰਹੇ ਤੇ ਕਿਵੇਂ ਹੰਕਾਰ ਦੀ ਭਾਸ਼ਾ ਦੇ ਵਿੱਚ ਉਹ ਆਪਦੇ ਇਲਾਕੇ ਦੀ ਕਿਸੇ ਪ੍ਰਿੰਸੀਪਲ ਨਾਲ ਲੜ ਪਏ, ਮੈਡਮ ਪ੍ਰਿੰਸੀਪਲ ਨੂੰ ਗਾਲਾਂ ਕੱਢਦੇ, ਵੀਡੀਓ ਆਈ ਹੋਈ ਹੈ। ਕਦੇ ਕੋਈ ਨੌਕਰੀ ਮੰਗਣ ਚਲਾ ਗਿਆ, ਉਹਦੇ ਕਾਗਜ਼ ਪਾੜ ਕੇ ਵਗਾ ਕੇ ਮਾਰੇ ਟੁਕੜੇ ਟੁਕੜੇ ਕਰਕੇ। ਉਹਨਾਂ ਤੋਂ ਕੀ ਕਰਾਉਣਾ? ਜਿਹੜੇ ਸੱਤਾ 'ਚ ਰਹਿੰਦੇ ਹੋਏ ਤਾਂ ਹੰਕਾਰੀ ਹੈਗੇ ਸੀ, ਸੱਤਾ ਤੋਂ ਬਿਨਾਂ ਵੀ ਹੰਕਾਰੀ ਨੇ। ਹੁਣ ਵੀ ਉਹਨਾਂ ਨੇ ਇਹੀ ਕਿਹਾ, ਆਪਦੀ ਪਾਰਟੀ ਦੇ ਲੀਡਰਾਂ ਨਾਲ ਲੜੇ ਹੋਏ ਨੇ, ਆ ਵੀ ਨਾ ਆਵੇ, ਆ ਵੀ ਨਾ ਆਵੇ, ਰੰਧਾਵਾ ਨਾ ਆਵੇ, ਬਾਜਵਾ ਨਾ ਆਵੇ, ਵੜਿੰਗ ਨਾ ਆਵੇ, ਆ ਫਲਾਨਾ ਨਾ ਆਵੇ। ਉਹ ਚਲੋ ਉਹ ਤਾਂ ਜੇ ਆ ਵੀ ਜਾਣਗੇ ਤਾਂ ਵੀ ਫਰਕ ਨਹੀਂ ਪੈਂਦਾ। ਜੇ ਜਿਹੜੇ ਸਾਹਮਣੇ ਬੈਠੇ ਨੇ, ਜੇ ਇਹ ਨਾ ਆਏ, ਫਿਰ ਇਹਨਾਂ ਤੋਂ ਬਿਨਾਂ ਕੀ ਕਰੋਗੇ? ਅਸੀਂ ਕਹਿੰਦੇ ਬਾਕੀ ਹੋਰ ਆਵੇ ਨਾ ਆਵੇ, ਸਾਡੇ ਕੋਲ ਲੋਕ ਆ ਜਾਣ, ਪਬਲਿਕ ਆਵੇ। ਸੋ ਅਸੀਂ ਲੋਕ ਪੱਖੀ ਜਿਹੜਾ ਕੰਮ ਕਰਨ ਦੇ ਜਿਹੜਾ ਸਾਨੂੰ ਪਾਰਟੀ ਦਾ ਵੀ, ਅਰਵਿੰਦ ਕੇਜਰੀਵਾਲ ਜੀ ਦਾ ਇਹੀ ਮੈਨੀਫੈਸਟੋ ਹੈ ਕਿ ਲੋਕਾਂ ਦੇ ਪੱਖ ਦੇ ਵਿੱਚ ਹੀ ਪਾਰਟੀ ਬਣਾਈ ਹੈ। ਔਰ ਨਹੀਂ ਤਾਂ ਮੈਂ ਆਪਣਾ ਕੰਮ ਕਰਦਾ ਸੀ, ਫੇਮਸ ਕਲਾਕਾਰ ਸੀ। ਹਰਭਜਨ ਸਿੰਘ ਜੀ ਕ੍ਰਿਕਟ ਦੇ ਵਿੱਚ ਕਮੈਂਟਰੀ ਸਾਰਾ ਕੁਝ ਆਪਣਾ ਕਰਦੇ ਸੀ, ਤੇ ਸੰਜੀਵ ਅਰੋੜਾ ਜੀ ਆਪਣਾ ਬਿਜ਼ਨਸ ਕਰਦੇ ਸੀ, ਕੰਮਕਾਰ ਕਰਦੇ ਸੀ, ਤੇ ਆਤਿਸ਼ੀ ਬਹੁਤ ਪੜ੍ਹੀ ਲਿਖੀ, ਲੰਡਨ ਤੋਂ ਪੜ੍ਹੀ ਲਿਖੀ ਕੁੜੀ ਆ, ਉਹ ਆਪਣੀ ਕੰਮ ਕਰਦੇ ਸੀ। ਸਾਨੂੰ ਕੀ ਲੋੜ ਸੀਗੀ ਇਹਨਾਂ ਕੰਮਾਂ 'ਚ ਪੈਣ ਦੀ? ਸਿਰਫ ਇਸ ਕਰਕੇ ਕਿ ਯਾਰ ਜੇ ਆਪਾਂ ਜ਼ਿੰਮੇਵਾਰੀ ਨਾ ਨਿਭਾਈ ਤਾਂ ਆਪਣੀਆਂ ਅੱਖਾਂ ਸਾਹਮਣੇ ਆਪਾਂ ਪੰਜਾਬ ਨੂੰ ਲੁੱਟਦਾ ਜਾਂ ਦੇਸ਼ ਨੂੰ ਬਰਬਾਦ ਹੁੰਦਾ ਦੇਖਾਂਗੇ, ਤਾਂ ਆਪਾਂ ਨੂੰ ਅਗਲੀਆਂ ਪੀੜ੍ਹੀਆਂ ਜਿਹੜੀਆਂ ਤਾਨੇ ਮਾਰਨਗੀਆਂ। ਸੋ ਇਸ ਕਰਕੇ ਤੁਹਾਡੇ ਕੋਲੇ ਜਿਹੜਾ ਆਏ ਆ, ਤੁਹਾਨੂੰ ਬੇਨਤੀ ਕਰਦੇ ਆ ਕਿ 19 ਤਰੀਕ ਨੂੰ 1 ਨੰਬਰ ਬਟਨ ਦਬਾ ਕੇ ਆਪਣੀ ਜ਼ਿੰਮੇਵਾਰੀ ਨਿਭਾਓ, ਫਰਜ਼ ਨਿਭਾਓ। ਤੇ ਬਾਕੀ ਅਸੀਂ ਹੈਗੇ ਆ, ਅਸੀਂ ਬੈਠੇ ਆ, ਤੇ ਇਸ ਤਾਂ ਪਬਲਿਕ 'ਚ ਹੀ ਰਹਿਣ ਵਾਲੇ ਬੰਦੇ ਆ, ਤੇ ਜਦੋਂ ਮਰਜ਼ੀ ਸਾਨੂੰ ਬੁਲਾ ਲਿਓ, ਮਿਲ ਲਿਓ, ਜਿੱਥੇ ਮਰਜ਼ੀ ਕੋਈ ਕੰਮ ਹੋਵੇ। ਕੋਈ ਗਲਤੀ ਇਨਸਾਨਾਂ ਤੋਂ ਹੋ ਜਾਂਦੀ ਹੈ, ਹੋ ਸਕਦਾ ਸਾਡੇ ਤੋਂ ਵੀ ਹੁੰਦੀ ਹੋਵੇ, ਕੋਈ ਬੰਦਾ 16 ਕਲਾ ਸੰਪੂਰਨ ਨਹੀਂ ਹੁੰਦਾ, ਪਰ ਜੇ ਕੋਈ ਗਲਤੀ ਤੁਹਾਨੂੰ ਲੱਗੇ ਵੀ ਇੱਥੇ ਗਲਤ ਹੋ ਰਿਹਾ, ਤਾਂ ਜਦੋਂ ਮਰਜ਼ੀ ਸਾਨੂੰ ਉਹਦਾ ਸੁਜੈਸ਼ਨ ਦੇਣਾ, ਸੁਝਾਅ ਦੇਣਾ, ਉਹ ਸਾਨੂੰ ਜਦੋਂ ਮਰਜ਼ੀ ਦੱਸ ਦਿਓ। ਅਸੀਂ ਤੁਹਾਡਾ ਜਿਹੜਾ ਉਹ ਸਿਰ ਮੱਥੇ ਮੰਨਾਂਗੇ ਤੁਹਾਡਾ ਸੁਝਾਅ। ਬਹੁਤ ਬਹੁਤ ਤੁਹਾਡਾ ਧੰਨਵਾਦ। ਮੇਰੇ ਵੱਲੋਂ ਇੱਕ ਵਾਰੀ ਫੇਰ ਨਮਸਕਾਰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।